ਪਾਤਸ਼ਾਹ ਵੀ ਲਿਖਦੇ ਨੇ, ਚੰਡੀ ਚਰਿੱਤਰ ਚ ਆਪਾਂ ਪੜ੍ਹ ਕੇ ਮਾਨੋ ਗਾਰੁੜ ਕੇ ਬਲ ਸੇ, ਗਾਰੁੜ ਹੁੰਦਾ ਹੈ Gurmat ਦਾ ਗਿਆਨ। ਮਾਨੋ ਗਾਰੁੜ ਕੇ ਬਲ ਸੇ, ਇਹ ਮੰਨ ਲਓ Gurmat ਦੇ ਗਿਆਨ ਨਾਲ ਬਲ ਆ ਗਿਆ ਨਾ, ਸ਼ਕਤੀ ਆ ਗਈ ਨਾ, ਸ਼ਕਤੀ ਦੀ ਗੱਲ ਚੱਲਦੀ ਹੈ। ਮਾਨੋ ਗਾਰੁੜ ਕੇ ਬਲ ਸੇ ਲਟੀ ਪੰਜ ਮੁਖੀ ਜੁਗ ਸੰਪਨ ਕਰੀ। ਕਾਲੀ ਸੱਪਣੀ ਪੰਜ ਮੂੰਹ ਵਾਲੀ ਐ ਪੈ ਗਈ ਟਿਕ ਕੇ, ਬਸ ਬੇਜਾਨ ਹੋ ਕੇ ਪੈ ਗਈ, ਬੇਜਾਨ ਹੋ ਗਈ। ਐ ਕਲਪਨਾ ਹੋ ਜਾਂਦੀ ਹੈ Gurmat ਦੇ ਗਿਆਨ ਨਾਲ, ਕਲਪਨਾ ਐ ਪੈ ਪੈ ਜਾਂਦੀ ਹੈ ਜਿਵੇਂ ਬੇਜਾਨ ਹੋ ਕੇ ਉਹ ਪੈ ਜਾਂਦੀ ਹੈ। ਲਟੀ ਪੰਜ ਮੁਖੀ ਜੁਗ ਸੰਪਨ, ਜੁਗ ਵੀ ਲਫ਼ਜ਼ ਆ ਗਿਆ ਉੱਥੇ, ਜੁਗ ਇੱਥੇ ਵੀ ਹੈ, ਉਹਦਾ ਜੁੜਿਆ ਸੀ ਨਾ ਕਲਪਨਾ ਨਾਲ। ਸੰਪਨਕਾਰੀ ਉੱਥੇ ਵੀ ਉਹਨਾਂ ਨੇ ਪੰਜ ਮੂੰਹੀ ਸੱਪਣ। ਹੁਣ ਉਹਨਾਂ ਨੇ ਤਾਂ ਕਹਿੰਦਾ, ਪੰਡਤ ਕਹਿੰਦਾ ਜੀ ਪੰਜ ਮੂੰਹ ਵਾਲੀ ਸੱਪਣ, ਵਿਦਵਾਨਾਂ ਨੇ ਰੌਲਾ ਪਾ ਲਿਆ। ਕਿਹੜੀ ਹੁੰਦੀ ਹੁਣ? ਇਹ ਗੱਲ ਤਾਂ ਬੁੱਝਣ ਵਾਲੀ ਸੀ, ਜੇ ਤਾਂ ਬੁੱਝਣ ਵਾਲੀ ਗੱਲ ਕਰਦੇ ਫਿਰ ਤਾਂ ਹੋਰ ਸੀ, ਜੇ ਸੱਚੀ ਮੁੱਚੀ ਦੀ ਹੁੰਦੀ ਫਿਰ ਬਾਹਮਣ ਦੇ ਚੇਲੇ ਰਹਿ ਗਏ। ਇਹ ਪੰਡਤ ਜਿਹੜੇ ਵਿਦਵਾਨ ਨੇ ਬਾਹਮਣ ਦੇ ਚੇਲੇ ਰਹਿ ਗਏ, ਉਹ ਗੱਲਾਂ ਨੂੰ ਉਹ ਦੂਏ ਢੰਗ 'ਚ ਲੈ ਕੇ ਸੱਚ ਮੰਨ ਲਈ। ਐ ਤਾਂ Gurbani 'ਚ ਵੀ ਬਹੁਤ ਕੁਝ ਕਿਹਾ ਹੋਇਆ, Gurbani 'ਚ ਵੀ ਬਹੁਤ ਕੁਝ ਕਿਹਾ ਹੋਇਆ, ਉੱਥੇ ਵੀ ਬੁੱਝਣ ਵਾਲੀਆਂ ਗੱਲਾਂ ਨੇ। ਸੀਤਾ ਲక్ష్ਮਣ ਵਿਛੜ ਗਿਆ, ਉੱਥੇ ਬਹੁਤ ਕੁਝ ਕਿਹਾ ਹੋਇਆ, ਉਹ ਸਭ ਕੁਝ ਬੁੱਝਣ ਵਾਲਾ ਸੀ। ਉਹਨੂੰ ਤਾਂ ਬੋਲ ਨਹੀਂ ਸਕਦੇ ਨਾ, ਉਹਨੂੰ ਤਾਂ ਹੈ ਉੱਥੇ ਵੀ ਇਹਨਾਂ ਨੂੰ ਬਹੁਤ ਸ਼ੰਕਾ, ਪਰ ਉੱਥੇ ਚੁੱਪ ਤਾਂ ਨੇ, ਛਿੱਤਰ ਤੇ ਡਰਦੇ ਨੇ, ਉਹਦੇ ਖਿਲਾਫ ਨਹੀਂ ਬੋਲ ਸਕਦੇ, ਉਹਦੇ ਖਿਲਾਫ ਤਾਂ ਬੋਲ ਨਹੀਂ ਸਕਦੇ। ਪ੍ਰਚਾਰ ਹੋਇਆ, ਗੁਰਿਆਈ ਦੇਤੀ, ਉਹ ਦੇਤਾ, ਮੰਨੀ ਬੈਠੇ ਨੇ। ਸ਼ੰਕਾ ਉੱਥੇ ਵੀ ਬਹੁਤ ਹੈ ਇਹਨਾਂ ਨੂੰ। ਅਰਥ ਜਾ ਕਰੇ ਨੇ ਸਾਰੇ Gurmat ਤੋਂ ਖਿਲਾਫ ਕਰੇ ਨੇ ਅਰਥ, ਠੀਕ ਹੈ ਜੀ, ਕਿਉਂ ਕਰੇ ਨੇ ਫਿਰ ਇਹਨਾਂ ਨੇ ਅਰਥ? ਔਰ ਉਹ ਗਲਤ ਅਰਥ ਨੂੰ ਮੰਨੀ ਜਾਂਦੇ ਨੇ, ਗਲਤ ਅਰਥ ਨੂੰ ਮੰਨੀ ਜਾਂਦੇ ਨੇ, ਤੇ ਚੇਲੇ ਪ੍ਰਮਾਣ ਨੂੰ ਮੰਨੀ ਜਾਂਦੇ ਨੇ। Gurbani ਦਾ ਤਿੰਨ ਚੇਲੇ ਮੰਨਦੀ ਹੋ ਨਹੀਂ, ਪਰ ਉਹ ਤਾਂ ਮੰਨਦੀ ਹੋ ਨਹੀਂ ਹੈ। ਇਸ ਕਰਕੇ ਇਹਨਾਂ ਦੇ ਵਿਦਵਾਨਾਂ ਦੇ ਪੱਲੇ ਕੁਝ ਨਹੀਂ ਹੈ। ਇਹਨਾਂ ਨੇ ਆਪ ਹੀ ਡਿੱਗ ਜਾਣਾ ਜਦ ਕੱਲ ਬਾਹਰ ਆ ਜਾਣੇ ਬਿੱਲੀ ਥੈਲੇ ਤੇ। ਜੋ ਬਿੱਲੀ ਥੈਲੇ ਦੇ ਵਿੱਚ ਹੈ ਨਾ, Gurmat ਦੀ ਸੋਝੀ ਹੈ, ਜੋ ਥੈਲੇ 'ਚ ਹੈ ਬਿੱਲੀ, ਜੇ ਬਾਹਰ ਆਈ ਆਵੇ ਚੁੱਪ ਕਰ ਜਾਣਗੇ। ਲੈ ਵੀ ਸਾਨੂੰ ਕਿਹੜਾ ਪਤਾ ਸੀ ਕੀ ਹੈ, ਫਿਰ ਐਂ ਕਹਿਣ ਲੱਗ ਜਾਣਗੇ ਇਹਨਾਂ ਦਾ ਕੀ ਹੈ। ਹਾਂਜੀ,
ਭੈ ਕੰਪੈ ਮੇਰ ਪਿਆਲ ਭੁਅੰ।
ਦੇਖੋ ਪੈ ਕੰਪੈ ਮੇਰ ਪਿਆਲ ਭੂੰ, ਜਿਸ ਵਕਤ ਤੁਸੀਂ ਇਹ ਭਗਤੀ ਕਰ ਲਈ ਨਾ, ਸਮਝ ਲਿਆ ਵੀ ਮਨ ਨੂੰ ਜਿੱਤਣਾ, ਕਿਵੇਂ ਜਿੱਤਣਾ, ਕਾਂਬਾ ਛਿੜ ਜੂਗਾ ਅੰਦਰ ਪੈਰੇ ਨਾਲ, ਭੈ ਬਿਨ ਭਗਤ ਨਾ ਹੋਈ। ਜਿੰਨਾ ਚਿਰ ਹੁਕਮ ਦੀ ਹੁਕਮ ਦੀ ਸਮਝ ਨਹੀਂ ਆਉਂਦੀ, ਓਨਾ ਚਿਰ ਹੁਕਮ ਦੀ ਭੈ ਨਹੀਂ ਹੈ ਸਾਡੇ ਅੰਦਰ। ਜਿੱਦਣ ਹੁਕਮ ਦੀ ਸਮਝ ਆ ਗਈ ਨਾ, ਉਦਣ ਹੁਕਮ ਦੀ ਇੰਨੀ ਭੈ ਖੜੀ ਹੋ ਜੂਗੀ ਅੰਦਰ ਕਿ ਸੰਸਾਰ ਦੀ ਕੋਈ ਭੈ ਰਹਿਣੀ ਹੋਈ ਨਹੀਂ ਹੈ ਉਹਦੇ ਮੁਕਾਬਲੇ 'ਚ। ਸੰਸਾਰ ਦੀ ਭੈ ਨਹੀਂ ਰਹਿਣੀ ਕੋਈ ਵੀ। ਸੰਸਾਰ ਦੀਆਂ ਤਾਂ ਭੈਆਂ ਛੋਟ ਛੋਟੀਆਂ ਨੇ ਡਰ, ਉਹਦੇ ਮੁਕਾਬਲੇ ਸੰਸਾਰ ਦੇ ਡਰ ਤਾਂ ਬਿਲਕੁਲ ਤਿਣਕੇ ਵੀ ਨਹੀਂ ਹਨ, ਕੁਛ ਵੀ ਨਹੀਂ ਹਨ। ਉਹਦਾ ਸੂਰਜ ਜਿੱਡਾ ਡਰ ਹੈ, ਇਹ ਨੇ ਧੂੜ ਕੇ ਕਣੂਕੇ, ਜਿਵੇਂ ਗਰਦ ਉੱਡਦੀ ਹੁੰਦੀ ਆ ਅਸਮਾਨ 'ਚ, ਗਰਦ ਸੂਰਜ ਨੂੰ ਰੋਕ ਲੂਗੀ। ਗਰਦ ਗਾਹ ਮੂੰਹ ਤੇ ਆਪਣੇ ਆ ਜੇ ਜੇ ਇੱਕ ਕਣਕਾ ਗਰਦ ਦਾ ਕਣੂਕਾ ਸੂਰਜ ਨੂੰ ਢੱਕ ਲੂਗਾ। ਇਹ ਤਾਂ ਇਹੋ ਜਿਹੇ ਭੈ ਨੇ ਮਾਮੂਲੀ ਮਾਮੂਲੀ ਜਿਹੇ ਜਿਨ੍ਹਾਂ ਤੋਂ ਅਸੀਂ ਡਰੀ ਜਾਂਦੇ ਹਾਂ। ਜਦ ਭੈ ਪੈ ਗਿਆ ਨਾ, ਭੈ ਬਿਨ ਭਗਤ ਨਾ ਹੋਏ ਤੇਰੀ, ਉਸ ਭੈ ਬਿਨਾਂ ਭਗਤੀ ਨਹੀਂ ਹੋ ਸਕਦੀ। ਜਿੰਨਾ ਚਿਰ ਹੁਕਮ ਦੀ ਭੈ ਹੈ ਨਹੀਂ, ਓਨਾ ਚਿਰ ਭਗਤੀ ਨਹੀਂ ਹੋ ਸਕਦੀ। ਜਿੰਨਾ ਚਿਰ ਹੁਕਮ ਦੀ ਭੈ ਹੈ ਨਹੀਂ, ਓਨਾ ਚਿਰ ਇਹ ਰਾਜ ਨੂੰ ਭਾਲਦੇ ਨੇ। ਜਦ ਉਹਦੀ ਭੈ ਹੋ ਗਈ, ਜਦ ਉਹ ਖੰਡਾ ਮਿਆਨ ਤੋਂ ਬਾਅਦ ਦੇਖ ਲਿਆ ਨਾ ਇਹਨਾਂ ਨੇ, ਜਿਹੜਾ ਸਾਜਿਆ ਪ੍ਰਥਮੇ ਖੰਡਾ ਸਾਜ ਕੇ ਜਦ ਸਭ ਸਹਿ ਸਾਰਾ ਪਾਇਆ, ਉਹ ਖੰਡਾ ਨਹੀਂ ਦੇਖਿਆ ਉਹਦੀਆਂ ਦੋਏ ਧਾਰਾਂ 'ਚ। ਇੱਕ ਧਾਰ ਹੈ ਇਹਦੀ ਆਤਮਘਾਤੀ ਹੈ, ਖੰਡੇ ਦੀ ਕਲਪਨਾ। ਉਹ ਆਪਣਾ ਉਹ ਕਲਪਨਾ ਵਾਲੀ ਧਾਰ ਲਈ ਬੈਠੇ ਨੇ ਅੰਦਰ। ਉਹ ਇਹਦਾ ਜਨਮ ਮਰਨ ਦਾ ਕਾਰਨ ਹੈ ਕਲਪਨਾ। ਇੱਕ ਭਰਮ ਭੁਲਾਉਣ ਵਾਲੀ ਧਾਰ ਹੈ, ਇੱਕ ਭਗਤੀ ਲਾਉਣ ਵਾਲੀ ਧਾਰ ਹੈ। ਫਿਰ ਭਗਤੀ ਲਾਉਣ ਵਾਲੀ ਧਾਰ ਦੇ ਅੱਗੇ ਗਲ ਦੇਣਗੇ, ਹੁਣ ਕਲਪਨਾ ਵਾਲੀ ਦੇ ਅੱਗੇ ਗਲ ਦਿੱਤਾ ਹੋਇਆ, ਗਲ ਨਹੀਂ ਰਹਿਣਾ ਹੈਗਾ ਇਹ। ਕਬੀਰ ਆਇਆ ਤਨ ਜਾਏਗੋ ਕਵਣੇ ਮਾਰਗ ਲਾਏ। ਮਾਰਗ ਦੋ ਨੇ, ਜਿਹੜੇ ਮਰਜ਼ੀ ਮਾਰਗ ਚੱਲਿਆ ਜਾ, ਚਾਹੇ ਤਾਂ ਮਨਮਤ ਵਾਲੇ ਮਾਰਗ ਚੱਲਿਆ ਜਾ, ਆਪਣੀ ਮਰਜ਼ੀ ਨਾਲ ਚੱਲ ਆਪਣੇ ਭਾਣੇ, ਚਾਹੇ ਗੁਰ ਕੇ ਭਾਣੇ ਚੱਲ। ਸਵਾਏ Gurbani ਤੇ ਗੁਰ ਕੇ ਭਾਣੇ ਚੱਲਣ ਦੀ ਕੋਈ ਮਤ ਗੱਲ ਨਹੀਂ ਕਰਦੀ। ਸਾਰੀਆਂ ਮੱਤਾਂ ਆਪਣੇ ਭਾਣੇ ਚੱਲਣ ਦੀ ਗੱਲ ਕਰਦੀਆਂ ਨੇ। ਇਸ ਕਰਕੇ ਇੱਕ ਦੂਜੀਆਂ ਜਿਹੜੀਆਂ ਮੱਤਾਂ ਨੇ ਉਹਨਾਂ ਦਾ ਇੱਕੋ ਹੀ ਰਸਤਾ ਹੈ, ਉਹ ਬਾਣੀ ਦੂਜਾ ਬਾਣੀ ਤੋਂ ਉਲਟ ਹੈ, Gurbani ਤੋਂ ਉਲਟ ਹੈ। ਆਪਣੇ ਭਾਣੇ ਚੱਲਣੇ ਪਾਈ ਵਿਛੜ ਚੋਟਾਂ ਖਾਈ। ਚੋਟ ਤਾਂ ਖਾਣੀ ਪੈਣੀ ਹੈ, ਖੰਡਾ ਤਾਂ ਚੱਲ ਜਾਣਾ, ਧਾਰ ਤਾਂ ਚੱਲੂਗੀ, ਗਲ ਤਾਂ ਵੱਢਿਆ ਜਾਣਾ, ਵੱਢਣਾ ਉੱਥੇ ਵੀ ਨਹੀਂ, ਪਰ ਵਿਛੜਿਆ ਹੀ ਰਹੇਗਾ। ਚੋਟ ਵੀ ਖਾਏਗਾ, ਰਹੇਗਾ ਵੀ ਵਿਛੜਿਆ ਹੋਇਆ।
ਚੋਟ ਵੀ ਲੱਗੂਗੀ, ਸਰੀਰ ਵੀ ਛੱਡਣਾ ਪੈ ਜੂ, ਮਾਇਆ ਵੀ ਛੱਡਣੀ ਪਊਗੀ, ਮਰਨਾ ਵੀ ਪਊਗਾ, ਪਰ ਰਹੇਗਾ ਵਿਛੜਿਆ ਹੋਇਆ। ਗੁਰ ਕੈ ਭਾਣੇ ਚੱਲੇ ਭਾਈ, ਵਿੱਚ ਬੋਹਿਥ ਬੈਠਾ ਹੈ। ਸਰੀਰ ਨੂੰ ਛੱਡ ਕੇ ਬੋਹਿਥ ਬਹਿ ਜਾਏਗਾ। ਜਾਂ ਸਰੀਰ ਤਾਂ ਛੱਡਣਾ ਹੀ ਪਏ, ਡਿੱਗਿਆ ਤਾਂ ਆ ਕੇ ਠਿਕਾਣੇ, ਉਹ ਘਰ ਤਾਂ ਚਲਿਆ ਗਿਆ ਆਪਣੇ, ਸਰੀਰ ਛੱਡ ਗਿਆ ਘਰ ਚਲਿਆ ਗਿਆ। ਜਨਮ ਮਰਨ ਕਟਿਆ ਗਿਆ, ਅਸਲ 'ਚ ਮਰ ਕੇ ਹੀ ਜਿਉਂਦਾ ਹੋ ਗਿਆ। ਸਰੀਰ ਜਿਉਂਦਾ ਛੱਡਣ ਦਾ ਮਤਲਬ ਇਹੀ ਹੈ, ਸਰੀਰ ਜਿਉਂਦੇ ਛੱਡਣ ਦਾ ਮਤਲਬ ਇਹੀ ਹੈ, ਪਹਿਲਾਂ ਹੀ ਬੋਹਿਥ ਵਿੱਚ ਬਹਿ ਜਾਓ ਜਾ ਕੇ, ਪਹਿਲਾਂ ਹੀ ਗੁਰ ਕੇ ਭਾਣੇ 'ਚ ਬਹਿ ਜਾਓ, ਸਰੀਰ ਲੈ ਜਾਓ ਭਾਈ, ਸਾਡਾ ਵਿਹਲਾ। ਉਹ ਕਹਿੰਦਾ ਉਹ ਸਾਈਕਲ ਪਰਸੋਂ ਦਾ ਲਿਆਂਦਾ, ਉਹ ਕਹਿੰਦਾ ਉਹ ਖੜਾ, ਸਾਡੇ ਤਾਂ ਸਮਾਂ ਜਗ੍ਹਾ ਹੈ ਨਹੀਂ, ਨਿਆਣੇ ਅੜਕਦੇ ਨੇ, ਬੇਇੱਜ਼ਤੀ ਲੱਗਦੇ ਨੇ, ਲੈ ਜਾਓ ਇਹਨੂੰ, ਅਸੀਂ ਤਾਂ ਇਹ ਦੁਖੀ ਕਰਤੇ ਤੇਰੇ ਸਾਈਕਲ ਨੇ। ਲੋੜ ਤਾਂ ਸੀ ਕਿ ਲਾਇਆ ਇਹਦੇ ਪਰ, ਪਰਸੋਂ ਦੇ ਬਹੁਤ ਦੁਖੀ ਹਾਂ, ਥਾਂ ਥੋੜਾ, ਦੋ ਤਿੰਨ ਵਾਰ ਤਾਂ ਪੈਡਲ ਲੱਗਿਆ ਇਹਦਾ ਲੰਗੜ ਵਰਦਿਆਂ ਨੇ। ਉਹਦਾ ਕਬੀਰ ਤਾਂ ਦੁਖੀ ਹੋਇਆ ਸਰੀਰ ਤੋਂ, ਭਗਤ ਤਾਂ ਦੁਖੀ ਨੇ, ਸਾਰੇ ਸਰੀਰ ਛੋਟੀ ਛੋਟੀ ਉਮਰ ਛੱਡਤੇ ਗੁਰੂਆਂ ਨੇ, ਉਹਨਾਂ ਨੇ ਕੀ ਲੈਣਾ ਦਾ ਸਰੀਰ ਤੇ ਕੰਮ ਹੋ ਗਿਆ। ਹਾਂਜੀ,
ਭੈ ਕੰਪੈ ਮੇਰ ਪਿਆਲ ਭੁਅੰ।
ਭੈ ਕੰਪੇ, ਭੈ ਦੇ ਨਾਲ ਕੰਬ ਜਾਂਦਾ ਕੌਣ? ਮੇਰ ਦਿਮਾਗ ਕੰਬ ਜਾਂਦਾ, ਦਿਮਾਗ ਦੇ ਵਿੱਚ ਭੈ ਵੜ ਜਾਂਦਾ। ਜਿਹੜਾ ਹੁਣ ਹੋਇਆ ਨਾ ਰਾਜ ਕਰੇਗਾ Khalsa, ਸਭ ਨਿਕਲ ਜੂਗੀ ਫੂਕ। ਜਿੱਦਣ ਦੇਖ ਲਿਆ ਹੁਕਮ, ਸਾਰੀ ਫੂਕ ਨਿਕਲ ਜੂਗੀ ਦਿਮਾਗ ਚੋਂ। ਮੇਰ ਹੈ ਦਿਮਾਗ, ਪਿਆਲ ਹੈ ਹਿਰਦਾ, ਦਿਲ ਔਰ ਦਿਮਾਗ ਦੋਏ ਕੰਬ ਜਾਣਗੇ। ਐ ਧਰਤੀ ਤੇ ਰਾਮ ਨਾ ਪੈ ਜੂਗਾ ਟਿਕ। ਉਹ ਧਰਤੀ ਤੇ ਫੇਰ ਕੀ ਕਰਦਾ ਹੁੰਦਾ ਆਦਮੀ? ਜਿਹੜਾ ਦਹਿਲ ਜਵੇ ਉਹ ਦਿਲ ਫੜ ਕੇ ਬਹਿ ਜਾਂਦਾ ਡਿੱਗ, ਸੋਚਣ ਦੇ ਕਾਬਲ ਨਹੀਂ ਰਹੂਗਾ, ਹੱਥ ਪੈਰ ਠੰਡੇ ਹੋ ਜਾਣਗੇ ਜਿੱਦਣ ਭੈ ਦੇਖ ਲਿਆ ਹੁਕਮ ਦਾ ਵੀ ਕੀ ਹੁੰਦਾ। ਅਜੋ ਹੁਕਮ ਦੇ ਭੈ ਦਾ ਪਤਾ ਨਹੀਂ ਹੈ, ਜਿਨ੍ਹਾਂ ਨੇ ਦੇਖ ਲਿਆ ਸਭ ਕੁਝ ਛੱਡ ਗਏ ਆਰਾਮ ਨਾਲ ਪਹਿਲਾਂ ਹੀ। ਉਹ ਕਹਿੰਦੇ ਠੀਕ ਹੈ, ਅਸੀਂ ਰਾਜੀਆਂ ਦੱਬੀ, ਚੱਲ ਤੂੰ ਆਪਣਾ ਕੰਮ ਨੂੰ। ਉਹ ਇੱਕ ਤੁਰ ਕੇ ਜਾਂਦਾ, ਇੱਕ ਟ੍ਰੇਨ 'ਚ ਜਾਂਦਾ, ਏਸੀ ਚ ਆਪਣਾ ਗਰਮੀ 'ਚ ਬੈਠਾ ਆਰਾਮ ਨਾਲ। ਉਹ ਤੁਰੇ ਵਾਲੇ ਨੂੰ ਨਾ ਤਾਂ ਰਣ ਦੇਵੇ, ਨਾਲੇ ਉਹ ਆਪਣਾ ਉਹ ਸੰਸਾਰ ਤਾਂ ਚੱਲਦਾ ਰਹਿਣਾ। ਸੰਸਾਰ ਦਾ ਕੀ ਹੈ, ਉਹ ਤਾਂ ਆਪਣਾ ਨਿਸ਼ਚਿੰਤ ਪਿਆ ਨਾ। ਇਹ ਤੁਰ ਕੇ ਪੁੱਠੇ ਪਾਸੇ ਨੂੰ ਜਾ ਰਹੇ ਨੇ, ਆਪਣੇ ਘਰ ਨੂੰ ਜਾ ਰਿਹਾ। ਕਹਿੰਦਾ ਤੁਸੀਂ ਚਲੋ ਆ ਜਾਓ, ਦੂਸਰੀ ਗੱਡੀ ਗੱਡੀਆਂ ਚੱਲਦੀਆਂ ਨੇ।